ਐਵੇਂ ਪਿਆ
ਪੁੱਤ ਕੀ ਹੋ ਗਿਆ?
ਬਰਾੜ ਸਾਹਿਬ,
ਕੀ ਹੋਇਆ?
ਐਂ ਕਾਹਤੋਂ ਪਿਆ, ਕੀ ਗੱਲ ਹੋ ਗਈ? ਹੈਂ, ਕੀ ਗੱਲ ਹੋ ਗਈ ਪੁੱਤ?
ਕੁਛ ਨਹੀਂ ਹੋਈ, ਠੀਕ ਠੀਕ ਨਹੀਂ।
ਨਹੀਂ, ਕੀ ਗੱਲ ਆ ਦੱਸ।
ਨਹੀਂ, ਉਹੀ ਮੂਡ ਨਹੀਂ ਠੀਕ ਸੀਗਾ।
ਕੀ ਗੱਲ ਹੋ ਗਈ? ਮੂਡ ਕਾਹਤੋਂ ਨਹੀਂ ਸੀ? ਕੀ ਚੇਤੇ ਆ ਗਿਆ?
ਵੈਸੇ ਗਰਮੀ ਦਾ ਕਰਕੇ।
ਨਹੀਂ ਪੁੱਤ।
ਇਹ ਮਾਤਾ ਜੀ, ਅਸੀਂ ਨਾ ਮੈਂ ਤੇ ਹਰਿੰਦਰ ਦੋਨੇ ਸਾਡੇ ਫੈਮਿਲੀ ਰਿਲੇਸ਼ਨ ਇਹਨਾਂ ਨਾਲ, ਸਾਡਾ ਬਹੁਤ ਪਿਆਰਾ ਮਿੱਤਰ ਹੈ।
ਅੱਛਾ ਜੀ।
ਅਸੀਂ ਦਸਾਂ ਦਿਨਾਂ ਤੋਂ ਡੇਲੀ ਇਹਦੇ ਕੋਲੇ ਆਉਣੇ ਆ।
ਅੱਛਾ।
ਇਹਨਾਂ ਦੀ ਆਹੀ ਸਥਿਤੀ ਹੈ, ਨਾ ਇਹ ਕੁਛ ਦੱਸਦੇ ਆ ਨਾ ਕੁਛ ਬੋਲਦੇ ਆ, ਬਸ ਯਾਰ ਮੇਰਾ ਮੂਡ ਨਹੀਂ ਠੀਕ।
ਅੱਛਾ।
ਅਸੀਂ ਪੁੱਛ ਕੇ ਵੀ ਦੇਖ ਲਿਆ।
ਅੱਗੇ ਅੱਗੇ ਅਸੀਂ ਸ਼ਾਮ ਨੂੰ ਕਦੇ ਕਹਿਣਾ ਵੀ ਚਲੋ ਆਪਾਂ ਪਾਰਟੀ ਕਰਦੇ ਹਾਂ ਤੇ ਚਲੋ ਚੱਲੀਏ ਵੀ, ਜਿੱਦਣ ਅਸੀਂ ਕਹਿ ਦੇਣਾ ਮਿੰਟੋ ਮਿੰਟ ਹੀ ਭੱਜ ਕੇ ਤੁਰਨਾ।
ਭੱਜ ਕੇ ਤੁਰਨਾ।
ਤੇ ਜੇ ਅਸੀਂ ਕਿਤੇ ਮਾੜਾ ਮੋਟਾ ਕੁਛ ਟੈਨਸ਼ਨ ਤੇ ਸਾਨੂੰ ਗੱਲਾਂ ਕਰਕੇ ਹਸਾ ਲੈਣਾ ਤੇ ਰੋਂਦੇ ਨੂੰ ਵੀ ਹਸਾ ਦੇਣਾ।
ਅੱਛਾ।
ਤੇ ਹੁਣ ਉਹ ਪਤਾ ਨਹੀਂ ਕੀ ਗੱਲ ਹੋ ਗਈ।
ਤਾਂ ਕੀ ਗੱਲ ਹੋ ਗਈ?
ਨਹੀਂ ਨਹੀਂ, ਕੁਛ ਨਹੀਂ ਜੋ।
ਨਹੀਂ।
ਅਸੀਂ ਤਾਂ ਮਾਤਾ ਜੀ ਤਾਂਹੀਓ ਤੁਹਾਨੂੰ ਨਾਲ ਲੈ ਕੇ ਆਏ ਆ ਵੀ ਸਾਨੂੰ ਦਸ ਦਿਨ ਹੋ ਗਏ ਇਸ ਗੱਲ ਸਥਿਤੀ 'ਚ ਗੁਜ਼ਰਦਿਆਂ ਨੂੰ, ਵੀ ਸਾਨੂੰ ਕੋਈ ਭੇਤ ਨਹੀਂ ਦੇ ਰਹੇ, ਵੀ ਨਾ ਸਾਨੂੰ ਦੱਸਦਾ ਵੀ ਕੀ ਗੱਲ ਹੈ ਕੀ ਬਾਤ ਹੈ। ਤੇ ਮੈਂ ਹੋ ਸਕਦਾ ਵੀ ਮਾਤਾ ਜੀ ਤੁਹਾਨੂੰ ਦੱਸ ਦੇ
ਹਾਂ, ਫਿਰ ਦੱਸੋ ਪੁੱਤ ਕੀ ਗੱਲ ਐ? ਥੋੜੀ ਵੀ ਟੈਨਸ਼ਨਾਂ ਲਈ ਦੀਆਂ ਹੁੰਦੀਆਂ ਇੰਨੀਆਂ ਇੰਨੀਆਂ।
ਨਹੀਂ, ਉਹੀ ਹੈ ਜੀ ਬਸ।
ਨਹੀਂ, ਕੋਈ ਗੱਲ ਹੈ ਮੈਨੂੰ ਦੱਸ, ਮੈਂ ਤਾਂ ਪੁੱਛ ਕੇ ਜਾਊਂਗੀ। ਜੇ ਮੈਨੂੰ ਮਾਂ ਸਮਝਦਾ ਤਾਂ ਮੈਨੂੰ ਗੱਲ ਦੱਸਣੀ ਪਊਗੀ, ਮੈਂ ਤਾਂ ਪੁੱਛਣੀ ਪੁੱਛਣੀ ਹੈ।
ਬਰਾੜ ਸਾਹਿਬ, ਦੱਸੋ ਕੀ ਗੱਲ ਆ ਵੀ ਆਪਾਂ ਕੋਈ ਉਹੋ ਜਿਹਾ ਹੱਲ ਕਰੀਏ।
ਵੀ ਪਤਾ ਗੱਲ ਕੀ ਹੈ ਜੀ, ਜਿਵੇਂ ਹੁਣ ਇਹਨਾਂ ਦੀ ਸਥਿਤੀ ਬਣੀ ਹੋਈ ਹੈ, ਰੱਬ ਨਾ ਕਰੇ ਬੰਦਾ ਗਲਤ ਕਦਮ ਚੱਕ ਲੈਂਦਾ।
ਹਾਂ, ਵੇਖਦੀ ਐ।
ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ ਵੀ ਕਿਸੇ ਬੰਦੇ ਦੀ ਕੋਈ ਸਾਰ ਨਹੀਂ ਲੈਂਦਾ, ਕੋਈ ਪੁੱਛਦਾ ਨਹੀਂ ਕੀ ਦੁੱਖ ਤਕਲੀਫ ਹੈ ਤੈਨੂੰ, ਤੇ ਬੰਦਾ ਅੰਦਰੇ ਅੰਦਰ ਹੀ ਆਪਦੇ ਦੁੱਖ ਲੈ ਕੇ ਤੇ ਇਸ
ਹਾਂ,
ਉਹੀ ਤਾਂ ਗੱਲ, ਨਾਲੇ ਕੀ ਕੁਛ ਬਣ ਜਾਂਦਾ ਅੱਜ
ਦੁਨੀਆ ਤੋਂ ਚਲਿਆ ਜਾਂਦਾ।
ਬਾਅਦ ਚ ਅਗਲਾ
ਹਾਂ
ਕੱਲ।
ਕਹਿੰਦੇ ਆ ਕਿ ਤੁਸੀਂ ਪੁੱਛਿਆ ਨਹੀਂ ਹੈ ਨਾ, ਵੀ ਸੌ ਗੱਲਾਂ ਕਰਦੇ
ਅੱਜ ਤਾਂ ਅਸੀਂ ਪੁੱਛ ਕੇ
ਬਿਲਕੁਲ।
ਆ।
ਜਾਵਾਂਗੇ, ਦੱਸੋ ਸਾਨੂੰ ਕੀ ਗੱਲ ਹੈ।
ਤੇ ਮੈਂ ਨਹੀਂ ਚਾਹੁੰਦਾ ਸੀਗਾ ਵੀ ਇਹ ਇਹ ਇਹਨਾਂ ਦੀ ਇਹੋ ਜਿਹੀ ਸਥਿਤੀ ਬਣੇ, ਤੇ ਮੈਂ ਤਾਂਹੀਓ ਤੁਹਾਨੂੰ ਨਾਲ ਲੈ ਕੇ ਆਇਆ ਵੀ ਮਾਤਾ ਜੀ ਤੁਸੀਂ ਪੁੱਛੋ ਇਹਨੂੰ ਅੱਜ ਕੀ ਗੱਲ ਹੈ।
ਹਾਂ,
ਇਹ ਤਾਂ ਹੰਝੂ ਡਿੱਗੀ ਜਾਂਦੇ ਅੱਖਾਂ 'ਚ।
ਮੈਂ ਉਹੀ ਤਾਂ ਕਹੀ ਨਾ ਵੀ ਇੰਨੀ ਸੈਡ ਨਾ
ਹਾਂ, ਇਹ ਤਾਂ ਟੈਨਸ਼ਨ ਜ਼ਿਆਦਾ ਸਾਈਡ ਲਈ
ਕੋਈ ਵੱਡੀ
ਤਾਂ
ਬੈਠੇ।
ਗੱਲ ਆ ਬਰਾੜ ਸਾਹਿਬ, ਤੁਸੀਂ ਦੱਸਦੇ ਕਿਉਂ ਨਹੀਂ ਸਾਨੂੰ?
ਹਾਂ, ਦੱਸੋ ਤਾਂ ਸਹੀ ਕੀ ਗੱਲ ਹੈ ਫਿਰ। ਮੈਂ ਤੇਰੀ ਮਾਂ ਐ, ਮਾਂ ਕੋਲੋਂ ਦੁੱਖ ਰੋਏਂਗਾ ਤਾਂ ਰੋਏਂਗਾ ਕਿਹਦੇ ਕੋਲੇ?
ਬਾਰ ਬਾਰ।
ਬਾਹਰ ਬੰਦ ਕਰ ਦੇ ਕੋਈ। ਸਹੀ ਗੱਲ ਹੈ, ਕੰਧਾਂ ਤੇ ਵੀ ਕੰਨ ਹੁੰਦੇ ਆ।
ਐਂ ਤੱਕ ਮੇਰੇ ਹਾਲਤ 'ਚ ਤੁਹਾਨੂੰ ਕਦੇ ਵੇਖਿਆ ਹੀ ਨਹੀਂ ਮੈਂ ਤਾਂ। ਮੈਂ ਤਾਂ ਹੁਣੇ ਨਾਲ ਲੈ ਕੇ
ਦੱਸੋ ਬਰਾੜ ਸਾਹਿਬ, ਆਪਦਾ ਦਿਲ ਖੋਲੋ।
ਇਕਬਾਲ, ਤੁਸੀਂ ਮਾਤਾ ਨੂੰ ਕਿਉਂ ਤੰਗ ਕੀਤਾ ਯਾਰ?
ਨਹੀਂ ਬਈ, ਤੁਹਾਨੂੰ ਮੈਂ ਦਸ ਦਿਨ ਹੋ ਗਏ ਤੁਹਾਡੀਆਂ ਮਿੰਨਤਾਂ ਕਰੀ ਜਾਂਦੇ ਨੂੰ, ਦਸ ਦਿਨ ਹੋ ਗਏ। ਸਾਨੂੰ ਤਾਂ ਤੁਸੀਂ ਆਪ ਚ ਅਫਸੋਸ ਰਹਿਣ ਲੱਗ ਲਾਤਾ।
ਹਾਂ,
ਮੈਂ ਕਿਹਾ ਸਾਡਾ ਇੱਕੋ ਹੀ ਦੋਸਤ ਸੀ ਸੱਜਣ ਮਿੱਤਰ, ਜਿਹਦੇ ਨਾਲ ਅਸੀਂ ਹੱਸਦੇ ਖੇਡਦੇ ਬਾਹਰ ਜਾਣਾ, ਉੱਥੇ ਖਾਣ ਪੀਣ ਲੱਗ ਜਾਣਾ, ਅਸੀਂ ਕੋਈ ਚਾਹ ਪਾਣੀ ਪੀਣਾ ਜਾਂ ਕਿਤੇ ਜਾਣਾ, ਅਸੀਂ ਇਕੱਠੇ ਜਾਣਾ, ਤੇ ਸਾਡੀ ਤਾਂ ਦੁਨੀਆਂਦਾਰੀ ਫਿੱਕੀ ਪਾਤੀ ਤੁਹਾਡੇ ਨਾਲ ਤਾਂ।
ਅਸੀਂ ਤਾਂ ਅੱਗੇ ਤੁਹਾਡੇ ਤੋਂ ਹੌਸਲਾ ਲੈਂਦੇ ਸੀਗੇ, ਹੁਣ ਸਾਨੂੰ ਹੌਸਲਾ ਕਿੱਥੋਂ ਆਊਗਾ?
ਫਿਰ ਅਸੀਂ ਤਾਂ ਫਿਰ ਅੱਕ ਕੇ ਮਾਤਾ ਨੂੰ ਲੈ ਕੇ ਆਏ ਨਾਲੇ। ਮਾਤਾ ਜੀ ਤੁਸੀਂ ਪੁੱਛੋ ਜਾ ਕੇ ਸਾਨੂੰ।
ਹੋਰ ਮੋਹਤਵਾਰ ਬੰਦੇ ਤੁਸੀਂ, ਇਹਨਾਂ ਦੇ ਕੰਮ ਖੜੇ ਪਏ, ਤੁਸੀਂ ਤਾਂ ਮੂਹਰੇ ਲੱਗ ਕੇ ਕੰਮ ਕਰਦੇ ਹੁੰਦੇ ਸੀ, ਅੱਜ ਤੁਸੀਂ ਜਮਾਂ ਐ ਬੈਠੇ ਹੋਏ ਗੰਭੀਰ ਹੋਏ। ਕੀ ਗੱਲ ਹੈ ਮੈਨੂੰ ਦੱਸ ਪੁੱਤ, ਮੈਂ ਤਾਂ ਇੱਥੋਂ ਪੁੱਛ ਕੇ ਜਾਊਂਗੀ ਤੇਥੋਂ ਤੇਰਾ ਹਾਲ।
ਰੱਖੜੀ ਆ ਗਈ।
ਹਾਂ ਪੁੱਤ।
ਮੇਰਾ ਨਾ ਗੁੱਟ ਐਤਕੀ ਸੁੰਨਾ ਰਹੂਗਾ।
ਨਹੀਂ ਪੁੱਤ, ਤੇਰਾ ਸੁੰਨਾ ਰਹਿੰਦਾ, ਤੇਰੀ ਭੈਣ ਆਊਗੀ, ਮੈਂ ਮੈਂ ਸੱਦੂਗੀ ਫੋਨ ਕਰਕੇ, ਤੇਰਾ
ਨਹੀਂ
ਨਹੀਂ
ਗੁੱਟ ਕਿਵੇਂ ਸੁੰਨਾ ਰਹੂਗਾ?
ਨਹੀਂ ਆਉਂਦੀ ਉਹ,
ਤੂੰ ਹਰ ਸਾਲ ਆਉਂਦਾ ਹੀ ਹੈ, ਹਰ ਸਾਲ ਆਉਂਦੀ ਹੈ।
ਆਊਗੀ, ਹਾਂ ਆਊਗੀ ਉਹ।
ਐਤਕੀ ਨਹੀਂ ਆਉਂਦੀ ਉਹ।
ਵੀ ਕੀ
ਕਿਵੇਂ ਤੇਰਾ ਗੁੱਟ ਨਹੀਂ ਸੁੰਨਾ ਰਹਿਣ ਦਿੰਦੇਗੇ? ਮੈਂ ਫੋਨ ਕਰੂੰਗੀ ਜਾ ਕੇ, ਮੈਂ ਕਹੂੰਗੀ ਭਾਈ ਮੇਰੇ ਪ- ਪੁੱਤ ਦੇ ਰੱਖੜੀ ਬੰਨ ਕੇ ਜਾ।
ਨਹੀਂ, ਉਹਨਾਂ ਦਾ ਨਾਂ ਆਉਣ ਦਾ ਕੋਈ ਕਾਰਨ ਵੀ ਹੋਊ।
ਮੈਂ ਹੀ ਕਾਰ
ਹਰ ਸਾਲ ਹੀ ਆਉਂਦੀ ਹੈ, ਹਰ ਸਾਲ ਹੀ ਆਉਂਦੇ ਆ ਉਹ।
ਮੈਂ ਹੀ ਕਾਰਨ ਆ ਇੱਕ ਮਾਂ।
ਤੁਸੀਂ ਕਿਵੇਂ ਕਾਰਨ ਬਰਾੜ ਸਾਹਿਬ?
ਕੀ ਗੱਲ ਹੋ ਗਈ?
ਮੈਂ ਕੁਛ ਨਹੀਂ, ਬਸ
ਭੈਣ ਜੀ ਦਾ ਇਹਨਾਂ ਦਾ ਉਹਨਾਂ ਦਾ ਇਹੋ ਜਿਹਾ ਸੁਭਾਅ ਹੀ ਨਹੀਂਗਾ। ਹੁਣ ਅੱਜ ਇਕੱਠੇ ਹੀ ਰਹੇ ਆ ਸਾਰੇ ਘਰੇ, ਇਕੱਠੇ ਇੱਥੇ ਖੇਡਣਾ, ਇਕੱਠੇ ਕਰਨਾ।
ਹਾਂ, ਮੈਂ ਵੇਖਦੀ ਆਂ, ਬੁੱਢੀ ਹੋ ਗਈ ਇੱਥੇ, ਮੈਂ ਇਹਨਾਂ ਦੇ ਗੁਆਂਢੀ ਰਹਿੰਦੀ, ਮੈਂ ਕਿਹੜਾ ਦੂਰ ਰਹਿੰਦੀ।
ਹਾਂ ਹਾਂ ਬਿਲਕੁਲ।
ਮੈਂ ਹੁਣ ਵੀ ਉਹੀ ਸੋਚੀ ਜਾਂਦਾ ਸੀ ਪਿਆ, ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਤੇ ਉਹ ਮੰਮੀ ਨੇ ਕੁਝ ਫੜਾਉਣਾ ਨਾ ਸਾਨੂੰ ਦੋਨਾਂ ਨੂੰ, ਤੇ ਉਹ ਆਪਦੇ ਵਾਲਾ ਵੀ ਮੈਨੂੰ ਖਵਾ ਪਿਆ ਦਿੰਦੀ ਹੁੰਦੀ ਸੀ।
ਹਾਂ। ਅੱਛਾ।
ਹੁਣ ਹਰੇਕ ਬੰਦਾ ਵੇਖ ਕੇ ਕਹਿੰਦਾ ਵੀ ਮੇਰੇ ਤੋਂ ਵੱਡੀ ਆ ਉਹ।
ਅੱਛਾ।
ਹਰੇਕ ਵੇਖ ਕੇ ਕਹਿੰਦਾ ਵੀ ਤੂੰ ਉਹ ਤੋਂ ਦਸ ਸਾਲ ਵੱਡਾ ਲੱਗਦਾ, ਇੰਨੀ ਸਿਹਤ ਵਧੀਆ ਬਣ ਗਈ, ਸੁੱਖਾਂ ਸੁੱਖ ਸੁੱਖ ਕੇ ਲਿਆ ਸੀ ਉਹਨੇ।
ਅੱਛਾ। ਅੱਛਾ। ਠੀਕ ਹੈ।
ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਜਦੋਂ ਬਾਪੂ ਦੀ ਡੈਥ ਹੋ ਗਈ ਸੀ ਨਾ,
ਹਾਂਜੀ।
ਤੁਹਾਨੂੰ ਸਾਰਿਆਂ ਨੂੰ ਪਤਾ, ਉਦੋਂ ਭੈਣ ਨੇ ਤੇ ਜੀਜਾ ਜੀ ਹੋਰਾਂ ਨੇ ਸਾਰਾ ਮੇਰਾ ਵਿਆਹ ਦਾ ਕੀਤਾ,
ਹਾਂ, ਕੀਤਾ ਸੀਗਾ, ਮੂਹਰੇ ਲੱਗ ਕੇ ਕੀਤਾ ਸੀ ਤਾਂ ਉਹਨਾਂ ਨੇ ਕਦੇ ਕੋਈ ਗੱਲ ਹੀ ਨਹੀਂ ਸੀ।
ਸਾਰਾ ਕੁਝ ਕੀਤਾ।
ਮੈਂ ਤਾਂ ਇਹੋ ਜਿਹੀ ਤਾਂ ਗੱਲ ਹੀ ਨਹੀਂ ਸੀ ਤੁਹਾਡੇ ਘਰਾਂ 'ਚ ਤਾਂ ਸੀ।
ਬਸ ਮੇਰੇ ਵਿਆਹ
ਬਹੁਤ ਪਿਆਰ ਸੀ।
ਭੈਣ ਭਰਾਵਾਂ ਦਾ ਬੜਾ ਪਿਆਰ ਸੀਗਾ। ਕੀ ਹੋ ਗਿਆ? ਕੋਈ ਮਾਂ ਦਾ ਦੁੱਖ ਆ ਤਾਂ ਮੈਨੂੰ ਦੱਸ, ਮੈਂ ਤੇਰਾ ਹੱਲ ਕਰੂੰ, ਮੈਂ ਵੀ ਤੇਰੀ ਮਾਂ ਐ।
ਨਹੀਂ, ਮਾਂ ਤੋਂ ਮਾਂ ਦਾ ਤਾਂ ਮੇਰੇ ਵਿਆਹ ਤੋਂ ਬਾਅਦ ਕਹਾਣੀ ਵਿਗੜ ਗਈ ਸਾਰੀ।
ਕੋਈ ਗੱਲ ਨਹੀਂ ਪੁੱਤ, ਐਂ ਤਾਂ ਹੁਣ ਕਰਦੀਆਂ ਹੀ ਹੁੰਦੀਆਂ, ਤੈਨੂੰ ਅੱਜ ਕੱਲ੍ਹ ਨਹੀਂ ਘਰਾਂ ਦੇ ਪਿੱਛੇ ਲੱਗ ਕੇ ਭੈਣ ਭਰਾਵਾਂ 'ਚ ਫਰਕ ਪਾਈਦਾ ਹੁੰਦਾ, ਸਾਰਾ ਕੁਝ ਹੀ ਹੋ ਜਾਂਦਾ ਹੁੰਦਾ।
ਨਹੀਂ ਨਹੀਂ ਭੈਣ ਜੀ ਦੇ ਉਹਨਾਂ ਦਾ ਇਹੋ ਜਿਹਾ ਸੁਭਾਅ ਹੀ ਹੈ ਨਹੀਂ। ਲੈ
ਨਹੀਂ ਕੋ
ਹਾਂ
ਮੈਂ ਜਾ ਕੇ ਕੱਲ ਨੂੰ ਕਹਿ ਦੇਣਾ ਵੀ ਭੈਣ ਜੀ
ਹਾਂ,
ਹਾਂ
ਆਓ ਤੁਸੀਂ, ਤੇ ਭੱਜੇ ਆਉਣਗੇ। ਲੈ ਦੱਸੋ
ਉਹ ਤਾਂ ਆ ਜਾਣਗੇ, ਕੁਛ ਇਹਨਾਂ ਨੇ ਵਾਈਫ ਨੇ
ਹਾਂ।
ਵੀ ਜਾਂ ਤਾਂ ਤੁਸੀਂ ਤੁਸੀਂ ਕੁਛ ਗਲਤ ਬੋਲੇ ਆ ਜਾਂ ਕੀ ਗੱਲਬਾਤ ਹੋਈ ਹੈ ਘਰੇ, ਘਰੇਲੂ ਕੀ ਗੱਲ ਹੋਈ ਹੈ, ਸਾਨੂੰ
ਕਹਿਤਾ ਹੋਣਾ ਨਾ,
ਮੈਂ
ਕੋਈ ਆਨੰਦਪੁਰ
ਖੋਲ ਕੇ
ਨਾ ਵੀ
ਜਾਈਏ।
ਦੱਸੋ।
ਬੋਲੇ ਨਹੀਂ ਕੁਛ ਵੀ। ਜਦੋਂ ਮਾਤਾ ਦੀ ਡੈਥ ਹੋਈ ਆ ਨਾ, ਜਦੋਂ ਬਾਪੂ ਦੀ ਡੈਥ ਹੋਈ ਸੀ, ਉਦੋਂ ਮਾਤਾ ਨੇ ਕਿਹਾ ਉਹਨੂੰ, ਉਹਦਾ ਵਿਆਹ ਹੋ ਗਿਆ ਸੀਗਾ,
ਅੱਛਾ।
ਹਾਂਜੀ।
ਕਹਿੰਦੀ ਵੀ ਬਗਾਨੇ ਪੁੱਤਾਂ ਦਾ ਨਹੀਂ ਪਤਾ ਹੁੰਦਾ ਗਾ, ਤੇ ਵੀ ਆਪਾਂ ਦੋਨੇ ਜਾਣੀਆਂ ਜਿਹੜੀ ਜ਼ਮੀਨ ਆਪਣੇ ਨਾਂ ਚੜੀ ਆ ਨਾ, ਤਾਂ ਆਪਾਂ ਮੁੰਡੇ ਦੇ ਨਾਂ ਕਰਵਾ ਦਈਏ।
ਹਾਂ।
ਹੂੰ
ਅੱਛਾ।
ਉਹ ਭੈਣ ਵੀ ਕਰਾ ਗਈ ਮੇਰੇ ਨਾਂ, ਮਾਤਾ ਨੇ ਵੀ ਕਰਵਾ ਦਿੱਤੀ। ਜਦੋਂ ਨਾਂ ਕਰਵਾ ਗਏ ਤੇ ਮਾਤਾ ਨੇ ਆਖਿਆ, ਕਹਿੰਦੀ ਪੁੱਤ ਵੇਖੀ ਵੀ ਵੇਖ ਲੈ ਕਰੋੜਾਂ ਰੁਪਈਆਂ ਦੀ ਜ਼ਮੀਨ ਤੇਰੇ ਨਾਂ ਕਰਵਾ ਗਈ ਤੇ ਕੁੜੀ ਨੂੰ ਪਿੱਛਾ ਨਾ ਦੇ।
ਬਿਲਕੁਲ ਬਿਲਕੁਲ।
ਮੈਂ ਕਿਹਾ ਨਹੀਂ।
ਹਾਂ ਵੀ ਉੱਥੇ ਵਿਆਹ ਸ਼ਾਦੀ ਜਾਂ ਉਹਦੇ ਬੱਚਿਆਂ ਦਾ ਕੋਈ ਪ੍ਰੋਗਰਾਮ ਹੈ,
ਬਣਦਾ ਵੀ ਨੀ ਗਾ।
ਹਾਂ,
ਖੁਸ਼ੀਆਂ ਖੁਸ਼ੀਆਂ ਨਿਭਾਇਓ ਤੁਸੀਂ ਇਹ ਫਰਜ਼।
ਜਦੋਂ ਅਗਲੇ ਨੇ ਹੱਥ ਹੀ ਵਢਾ ਲਏ ਫਿਰ ਆਪਣਾ ਕੀ।
ਉਹ ਤੋਂ ਬਾਅਦ ਨਾ ਉਹਦੇ ਘਰੇ ਕੋਈ ਪ੍ਰੋਗਰਾਮ ਆ ਗਿਆ,
ਅੱਛਾ।
ਉਹ ਆਈ ਸਾਡੇ ਕੋਲੇ, ਫੋਨ ਕੀਤਾ ਵੀ ਮੈਂ ਆਉਣਾ। ਤੇ ਇਹ ਭਾਬੀ ਤੁਹਾਡੀ ਕਹਿੰਦੀ, ਆਂਦੀ ਐਵੇਂ ਕੋਈ ਨਾ ਕੋਈ ਮੰਗਣ ਆਊਗੀ ਇਹ, ਧਿਆਨ ਨਾਲ ਹੀ ਗੱਲ ਕਰਿਓ।
ਅੱਛਾ। ਲਓ ਜੀ,
ਤੇ ਮੈਂ
ਲੈ ਦੱਸ,
ਮਾੜੀ ਗੱਲ ਹੈ।
ਮਾੜਾ ਗੱਲ।
ਐਡਾ ਵੱਡਾ ਘਰ ਆ ਤੁਹਾਡਾ, ਜੇ ਲੈ ਜੂ ਤਾਂ ਭੈਣ ਕੀ ਮੰਗ ਲੂਗੀ ਤੁਹਾਥੋਂ?
ਨਹੀਂ ਨਹੀਂ ਤੇ ਇੱਕ ਪਤਾ ਗੱਲ ਕੀ ਹੈ, ਹੁਣ ਭਰਜਾਈ ਗਈ ਹੋਏ ਹੈਗੇ, ਬੱਚੇ ਗਏ ਹੋਏ ਆ,
ਭੈਣ ਭਰਾ ਕਰਦੇ ਹੀ ਆਏ ਆ ਭੈਣਾਂ ਦੇ ਮਗਰ।
ਉਹ ਤਾਂ ਜਾਂਦੀ ਹੈ ਹਰੇਕ ਸਾਉਣ ਦੇ ਮਹੀਨੇ ਜਾ ਵੜਦੀ ਆ, ਰੱਖੜੀ ਤੱਕ ਰਹਿੰਦੀ ਆ।
ਤੇ ਜਦੋਂ ਉਹਨੂੰ ਕਹੇ ਭਾਈ ਤੇਰਾ ਮਨ ਕਰਦਾ ਆਪਦੇ ਭਰਾਵਾਂ ਨਾਲ ਵਰਤਣ ਦਾ, ਤੇ ਸਾਡੀ ਭੈਣ ਦਾ ਸਾਡੇ ਭਰਾਵਾਂ ਨਾਲ ਨਹੀਂ ਵਰਤਣ ਦਾ ਜੀ ਕਰਦਾ?
ਦੇਖ ਲਓ ਮੈਂ ਤਾਂ ਇਕੱਲਾ ਹੀ।
ਹਾਂ।
ਕਿ ਜਦੋਂ ਤੁਹਾਡੇ ਤੁਹਾਡੇ ਭਰਾ ਤੁਹਾਡੀਆਂ ਖੁਸ਼ੀਆਂ ਪੂਰੀਆਂ ਕਰਦੇ ਤੇ ਕਿ ਮੈਂ ਭਰਾ ਉਹਦਾ, ਤੇ ਉਹਨੂੰ ਮੇਰੇ ਤੇ ਹੀ ਮਾਣ ਹੈ, ਇਕੱਲੀ ਇਕੱਲੀ ਸਾਡੀ ਭੈਣ ਹੈ ਤੇ ਅਸੀਂ ਨਹੀਂ
ਹਾਂ,
ਅਸਲ ਲਈ ਗੱਲ ਗਲਤੀ ਸਾਰੀ ਮੇਰੇ ਕੋਲੋਂ ਹੋਈ ਹੈ।
ਕਰ ਸਕਦੇ ਉਹਦੀਆਂ।
ਸਾਡਾ ਨਾ, ਮੈਂ ਤਾਂ ਕਹਿਣਾ ਵੀ ਆ ਗੁੱਟ ਸੁੰਨਾ ਰਹੂਗਾ, ਆਉਂਦੀ ਨਹੀਂ ਐਤਕੀ ਉਹ।
ਅੱਛਾ ਜੀ।
ਨਹੀਂ, ਭੈਣਾਂ ਨਹੀਂ ਗੁੱਸੇ ਹੁੰਦੀਆਂ ਹੁੰਦੀਆਂ, ਲੱਖ ਭਰਜਾਈਆਂ ਗੁੱਸੇ ਹੋ ਜਾਣ।
ਭੈਣਾਂ ਦੇ ਦਿਲ ਬਹੁਤ ਵੱਡੇ ਹੁੰਦੇ ਆ ਬਾਈ।
ਨਹੀਂ, ਉਹ ਮਾਤਾ ਜੀ ਜਦੋਂ ਉਹ ਆਈ ਨਾ, ਉਹਨੇ ਕਿਹਾ ਵੀ ਮੇਰੇ ਘਰੇ ਪ੍ਰੋਗਰਾਮ ਹੈ ਤੇ ਵੀਰੇ ਤੁਸੀਂ ਕੀ ਕਰੋਗੇ?
ਅੱਛਾ। ਅੱਛਾ।
ਤੇ ਮੈਂ ਪਹਿਲਾਂ ਹੀ ਜਿਵੇਂ ਹੁਣ ਆਖਿਆ ਮੈਂ ਸੀਗਾ ਤੁਹਾਡੀ ਨੂੰਹ ਨੇ, ਮੈਂ ਉਵੇਂ ਉਹਨੂੰ ਕਹਤਾ, ਮੈਂ ਕਿਹਾ ਕਰਨ ਨੂੰ ਅਸੀਂ ਕੀ ਜਹਾਜ਼ ਦੇਣਾ ਹੈਗਾ, ਜੋ ਸ਼ਗਨ ਵਿਹਾਰ ਹੁੰਦਾ ਕਰ ਆਵਾਂਗੇ।
ਅੱਛਾ। ਹਾਂ। ਹਾਂ।
ਉਹ ਉਹਨੇ ਕਿਤੇ ਮਨ ਖਰਾਬ ਕਰ ਗਈ ਉਹ।
ਅੱਛਾ।
ਉੱਥੋਂ ਸਾਡਾ ਥੋੜ੍ਹਾ ਜਿਹਾ ਖੱਟਾ ਹੋ ਗਿਆ ਕੰਮ। ਫਿਰ ਪਿੰਡ ਨਾ ਆਪਣੇ ਆਹੀ ਸਾਡੇ ਸਕਿਆਂ ਦੇ ਕੋਈ ਪ੍ਰੋਗਰਾਮ ਸੀਗਾ ਜੀ, ਸਾਡੀ ਇਹਨਾਂ ਨਾਲ ਬਣਦੀ ਨਹੀਂ, ਤੇ ਇਹ ਮੈਨੂੰ ਕਹਿੰਦੀ ਆਖੇ ਵੀ ਉਹਨੂੰ ਫੋਨ ਕਰ ਵੀ ਇਹਨਾਂ ਦੇ ਆਵੇ ਨਾ।
ਅੱਛਾ। ਠੀਕ ਹੈ।
ਹੁਣ ਪਿੰਡ ਦੀਆਂ ਸਾਰੀਆਂ ਕੁੜੀਆਂ ਆਉਂਦੀਆਂ ਜੀ ਜਦੋਂ ਕੋਈ ਸੱਦਦਾ।
ਅੱਛਾ। ਹਾਂ। ਹਾਂ।
ਮੈਂ ਉਹਨੂੰ ਫੋਨ ਕਰਤਾ, ਮੈਂ ਕਿਹਾ ਵੀ ਤੁਸੀਂ ਆਇਓ ਨਾ ਇਹਨਾਂ ਦੇ।
ਅੱਛਾ।
ਤੇ ਉਹਨੇ ਘਰ ਵਾਲੇ ਨਾਲ ਗੱਲ ਕੀਤੀ ਆਪਦੇ ਨਾਲ, ਕਹਿੰਦੀ ਮੈਂ ਉਹਦੇ ਨਾਲ ਤੁਹਾਡੇ ਬਾਈ ਨਾਲ ਗੱਲ ਕਰਕੇ ਦੱਸੂਗੀ।
ਅੱਛਾ। ਹੂੰ।
ਉਹਨੇ ਗੱਲ ਕੀਤੀ, ਉਹ ਕਹਿੰਦਾ ਵੀ ਜਦੋਂ ਸਾਰਾ ਪਿੰਡ ਤੁਹਾਡਾ ਸਕਾ ਸੰਬੰਧੀ ਆਪਣੇ ਆਉਂਦਾ ਸੱਦੇ ਤੋਂ, ਤੇ ਆਪਾਂ ਕਿਉਂ ਨਾ ਜਾਵਾਂਗੇ?
ਹਾਂ।
ਪਿੰਡ ਦੇ ਵਿੱਚ ਤੇਰੇ ਭਰਾ ਭਰਜਾਈ ਦੀ ਤਾਂ ਸੌ ਨਾ ਬਣਦੀ, ਸੌ ਨਾਲ ਨਹੀਂ ਬਣਦੀ, ਉਹ ਤਾਂ ਕਦੇ ਇਕੱਠੇ ਕਦੇ ਲੜੇ।
ਹਾਂ। ਹਾਂ।
ਤੇ ਉਹ ਆ ਗਏ ਇਹਨਾਂ ਦੇ ਸਕਿਆਂ ਦੇ। ਮੈਨੂੰ ਘਰ ਵਾਲੀ ਨੇ ਉਹਨਾਂ ਦੇ ਜਾਣ ਤੋਂ ਬਾਅਦ ਫੇਰ ਕਹਿ ਤਾ, ਆਂਦੀ ਰੁਕ ਗਈ ਤੇਰੀ ਭੈਣ ਤੇਰੇ ਆਖੇ ਤੇ।
ਅੱਛਾ।
ਮੈਨੂੰ ਫੇਰ ਗੁ- ਗੁੱਸਾ ਚੜਾਤਾ ਉਹਨੇ।
ਅੱਛਾ।
ਮੈਂ ਉਹਨੂੰ ਫੋਨ ਕਰਕੇ ਕਹਿਤਾ, ਮੈਂ ਕਿਹਾ ਵੀ ਤੂੰ ਜਦੋਂ ਮੇਰੇ ਆਖੇ ਨਹੀਂ ਰੁਕੀ ਤੇ ਫਿਰ ਆਪਣੀ ਸਾਂਝ ਕਾਹਦੀ ਰਹਿ ਗਈ?
ਹਾਂ।
ਮੈਂ ਕਿਹਾ ਵੀ
ਕੋਈ ਨਹੀਂ ਭਾਈ, ਤੁਸੀਂ ਪੁੱਤ ਫੋਨ ਕਰੋ ਭੈਣ ਨੂੰ, ਫੋਨ ਕਰੋ, ਭੈਣ ਆ
ਕੋਈ ਗੱਲ ਨਹੀਂ ਬਾਈ, ਦਿਲ ਕਰੜਾ ਰੱਖੋ।
ਨਹੀਂ, ਉਹ ਤਾਂ ਮੈਂ ਉਹ ਤਾਂ
ਜੂਗੀ।
ਮੈਂ ਉਹਨੂੰ ਮੈਂ ਉਹਨੂੰ ਕਹਤਾ, ਮੈਂ ਕਿਹਾ
ਕੋਈ ਚੱਕਰ ਨਹੀਂ, ਮੈਂ ਤਾਂ ਕਹੇ
ਹੋਰ ਐਵੇਂ ਨਾ ਰੋਈ ਚੱਲ,
ਆਪਣੀ ਮੈਂ ਕਿਹਾ ਆਪਣੀ
ਹਾਂ,
ਐਡਾ ਬਹਾਦਰ ਬੰਦਾ ਤੂੰ, ਲੋਕਾਂ ਦਾ ਕੰਮ ਕਰਨੇ ਮੂਹਰੇ ਲਾ ਕੇ ਤੂੰ ਤਾਂ ਹਾਂ ਬਿਮਾਰ ਹੋ ਕੇ ਬਹਿ ਜਾਏਗਾ, ਮੰਜੇ ਤੇ ਪੈ ਜਾਏਗਾ, ਤੈਨੂੰ ਕੌਣ ਸਾਂਭੂਗਾ?
ਮੈਂ ਉਹਨੂੰ ਆਖਿਆ, ਮੈਂ
ਉਹਦਾ ਕੀ ਜਾਊਗਾ ਤੇ ਪੇਕੇ ਜਾ ਕੇ ਬਹਿ ਜਾਊਗੀ।
ਮੈਂ ਉਹਦੇ ਉਹਨੂੰ ਕਹਿਤਾ ਫੋਨ ਕਰਕੇ, ਮੈਂ ਕਿਹਾ ਆਪਣੀ ਖੁਸ਼ੀ ਗਮੀ ਦੀ ਸਾਂਝ ਖਤਮ ਹੋ ਗਈ, ਤੇਰੇ ਭਾਅ ਦੇ ਅਸੀਂ ਮਰ ਗਏ, ਸਾਡੇ ਭਾਅ ਦੀ ਤੂੰ ਮਰ ਗਈ, ਸਾਡਾ ਖੂਨ ਨਾ ਬਹੁਤ ਜ਼ਹਿਰੀ ਆ, ਤੁਹਾਨੂੰ ਪਤਾ ਉਹਨੇ ਆਉਣਾ ਨਹੀਂ ਗਾ।
ਐ ਕਿਤੇ ਰੂਹਾਂ ਦੀਆਂ ਤੰਦਾਂ
ਨਹੀਂ ਨਹੀਂ
ਹਾਂ।
ਟੁੱਟਦੀਆਂ ਬਾਈ।
ਨਹੀਂ, ਪਤਾ ਗੱਲ ਕੀ ਹੈ ਜੀ
ਆਉਂਦੀ ਨਹੀਂ ਉਹ।
ਨਹੀਂ ਆਜੂ ਬਾਈ।
ਮਾਤਾ ਜੀ, ਮੇਰੀ ਸੁਣੋ ਗੱਲ ਵੀ ਚਲੋ ਕੁੜੀ ਆਪਦੇ ਤਾਏ ਚਾਚੇ ਦੇ ਆ ਗਈ, ਪਹਿਲੀ ਗੱਲ ਤਾਂ ਭਰਜਾਈ ਦਾ ਰੋਕਣ ਦਾ ਫਰਜ਼ ਨਹੀਂ ਬਣਦਾ ਉਹਨੂੰ ਵੀ ਤਾਏ ਚਾਚੇ ਨੇ ਮਾਣ ਨਾਲ ਧੀ ਧਿਆਣੀ ਨੂੰ ਸੱਦਿਆ, ਉਹਦਾ ਆਉਣ ਦਾ ਫਰਜ਼ ਬਣਦਾ ਸੀ, ਉਹ ਆ ਗਈ,
ਹਾਂ ਪੁੱਤ। ਹਾਂ। ਬਣਦਾ ਨਹੀਂ ਸੀ।
ਹਾਂ
ਬਣਦਾ ਹੀ ਬਣਦਾ ਹੈ।
ਠੀਕ ਹੈ ਕਿ ਨਹੀਂ? ਤੇ ਬਾਕੀ ਤੁਸੀਂ ਕਿੰਨਾ ਤੂੰ ਕਿੰਨਾ ਕੁ ਚੰਗਾ ਕੰਮ ਕੀਤਾ, ਕੁੜੀ ਨੂੰ ਕਹਿਤਾ ਵੀ ਮ- ਨਾ ਤੇਰੇ ਖੁਸ਼ੀ ਆਈਏ, ਨਾ ਸਾਡੇ ਗਮੀ ਆਈਏ, ਨਾ ਤੇਰੇ ਆਈਏ, ਨਾ ਤੂੰ ਸਾਡੇ ਆਈ।
ਉਹੀ ਤਾਂ ਗੱਲ।
ਇਹ ਕੋਈ ਸਿਆਣਪ ਵਾਲੀ ਗੱਲ ਹੈ ਕੋਈ ਨਹੀਂ?
ਹਾਂ,
ਮਗਰ ਲੱਗ ਗਏ, ਇਹ ਕਿੱਡੀ
ਇਹੀ ਗੱਲ
ਐ ਨਹੀਂ ਨਾ ਕਿਹਾ।
ਕੁ ਬਹਾਦਰੀ ਵਾਲੀ ਗੱਲ ਕੀਤੀ ਤੂੰ, ਇਹ ਤੇਰੇ ਵਾਸਤੇ ਹੀ ਮਾੜਾ ਕੰਮ ਆਇਆ।
ਹਾਂ,
ਕੁੜੀ ਨੂੰ ਤਾਂ ਮੈਂ ਫੋਨ ਕਰ ਦੇਣਾ, ਲੈ ਹੁਣ ਭੱਜੀ ਆਊਗੀ ਲਾਉਣ।
ਮੈਂ ਹੁਣ ਸਾਰਾ ਦਿਨ ਇਹੀ ਸੋਚੀ ਜਾਂਦਾ ਬੈਠਾ ਵੀ ਆਪ ਤਾਂ ਫੇਰ ਉਹ ਵੇਖ ਲਾ, ਘਰ ਵਾਲੀ ਤਾਂ ਮੇਰੀ ਗਈ ਫੇਰ ਪੇਕਿਆਂ ਨੂੰ, ਸਾਉਣ ਵੀ ਜਾਂਦੀ ਆ, ਰੱਖੜੀ ਵੀ ਜਾਂਦੀ ਆ, ਮੇਰਾ ਗੁੱਟ ਸੁੰਨਾ ਰਿਹਾ।
ਨਹੀਂ ਪੁੱਤ, ਹੋਰ ਐਵੇਂ ਨੀ ਰੋਈ, ਐਵੇਂ ਨੀ ਰੋਈਦਾ ਹੁੰਦਾ ਗਾ, ਹੌਸਲਾ ਰੱਖ, ਹੌਸਲਾ ਰੱਖ।
ਵੱਡੀਆਂ ਭੈਣਾਂ ਤਾਂ ਮਾਵਾਂ ਵਰਗੀਆਂ ਹੁੰਦੀਆਂ। ਉਹਨਾਂ ਨੇ ਤਾਂ ਪਹਿਲੇ ਬੋਲ ਤੇ ਆ ਜਾਣਾ।
ਐਡੀ ਭੈਣ ਨੀ ਕਰਦੀ ਹੁੰਦੀ, ਦੁਸ਼ਮਣ ਬਣਦੀ ਹੁੰਦੀ।
ਉਹ ਨਹੀਂ ਜੀ ਨਹੀਂ, ਪਤਾ ਗੱਲ ਕੀ ਹੈ ਜੀ, ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਵੀ ਕਿਸੇ ਮਗਰ ਲੱਗ ਕੇ ਦੇਖੋ ਗੱਲ ਹੈ, ਪਤਨੀ ਵਾਲੀ ਜਗ੍ਹਾ ਪਤਨੀ ਨੂੰ ਦਿਓ, ਮਾਂ
ਹਾਂ।
ਹਾਂ ਹਾਂ।
ਵਾਲੀ ਜਗ੍ਹਾ ਮਾਂ ਨੂੰ ਦਿਓ, ਠੀਕ ਹੈ ਜੀ। ਤੇ ਆਪਦੀ ਜਿਹੜੀ ਭੈਣ ਹੈ, ਭੈਣ ਵਾਲੀ ਜਗ੍ਹਾ ਭੈਣ ਨੂੰ ਜ਼ਰੂਰ ਦਿਓ, ਪਰ ਇਹ ਨਹੀਂ ਵੀ ਕਿ ਪਤਨੀ ਮਗਰ ਲੱਗ ਕੇ ਭੈਣ ਨਾਲ ਕਲੇਸ਼ ਕਰੋ ਜਾਂ ਪਤਨੀ ਮਗਰ ਲੱਗ ਕੇ ਆਪਦੀ ਮਾਂ ਨਾਲ ਕਲੇਸ਼ ਕਰੋ। ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਕੋਈ ਬਾਹਲੀ ਵੱਡੀ ਬਹਾਦਰੀ ਵਾਲੀ ਗੱਲ ਨਹੀਂ ਕੀਤੀ। ਤੂੰ ਕੁੜੀ ਨੂੰ ਫੋਨ ਕਰਕੇ ਕਹਿਤਾ ਵੀ ਤੂੰ ਤੂੰ ਸਾਡੇ ਵਾਂਗੂ ਮਰ ਗਈ, ਅਸੀਂ ਤੇਰੇ ਵਾਂਗੂ ਮਰ ਗਏ, ਤੂੰ ਸਾਡੀ ਗਮੀ ਨਾ ਆਈ, ਤੂੰ ਸਾਡੀ
ਮੈਥੋਂ
ਨਾਲੇ ਭੈਣ ਨੇ ਆਪਦਾ ਹਿੱਸਾ ਵੀ ਦਿੱਤਾ, ਆਪਦੇ ਹੱਥ ਵੀ ਵਢਾਏ ਆ।
ਖੁਸ਼ੀ ਨਾ ਆਈ। ਹਾਂ, ਐਵੇਂ ਭਾਬੀ ਮਗਰ ਲੱਗ ਕੇ ਭਾਬੀ ਮਗਰ ਲੱਗ ਕੇ ਤੂੰ ਐਡੀ ਸਾਡੀ ਰੱਬ ਵਰਗੀ ਭੈਣ ਨਾਲ ਗੁੱਸੇ ਹੋਈ ਹੋਇਆ ਬੈਠਾ ਹੈਗਾ।
ਇੱਕ ਹੋਰ ਇੱਕ ਹੋਰ ਕੰਮ ਖਰਾਬ ਹੋ ਗਿਆ ਇਕਬਾਲ।
ਹਾਂਜੀ
ਅਸੀਂ ਨਾ ਇੱਕ ਪ੍ਰੋਗਰਾਮ ਤੇ ਗਏ ਸੀ ਰਿਸ਼ਤੇਦਾਰੀ 'ਚ, ਤੇ ਉਹ ਭਾਬੀ ਤੁਹਾਡੀ ਕਹਿੰਦੀ ਨਾ, ਗਲਤੀ ਅਸਲ ਮੇਰੀ ਆ, ਮੇਰੇ ਜੁੱਤੀਆਂ ਮਾਰਨ ਵਾਲੀਆਂ ਸਹੀ ਮੈਂ ਕਹਿਣਾ ਇਹ ਗੱਲ। ਮੈਨੂੰ ਕਹਿੰਦੀ ਉੱਥੇ ਬਾਹਲਾ ਨਾ ਦੀ ਆਪਦੇ ਭੈਣ ਦੇ ਮੋਢਿਆਂ ਤੇ ਚੜੀ ਜਾਇਓ ਕਿਤੇ। ਹੁਣ ਆਪਦਾ ਘਰ ਵੀ ਵੇਖਣਾ ਪੈਂਦਾ, ਨਾ ਮਾਂ ਨਾ ਪਿਓ ਹੈ ਹਨਾ।
ਹਾਂਜੀ ਹਾਂਜੀ।
ਅਸੀਂ ਉੱਥੇ ਦੋ ਦਿਨ ਰਹੇ, ਇੱਕ ਵਾਰੀ ਜਾ ਕੇ ਉਹਨਾਂ ਨੇ ਬਸ ਆਸੀ ਗੱਲ ਕਰ ਲਈ, ਨਾ ਮੈਂ ਮੁੜ ਕੇ ਬਾਈ ਨੂੰ ਜੀਜਾ ਜੀ ਨੂੰ ਬੁਲਾਇਆ, ਨਾ ਭੈਣ ਨੂੰ ਮੈਂ ਬੁਲਾਇਆ, ਅਸੀਂ ਬੁਲਾਇਆ ਨਹੀਂ ਉਹਨਾਂ ਨੂੰ।
ਲੈ ਦੱਸੋ ਮੇਰੀ
ਲੈ ਆਏ ਨੀ ਪੁੱਤ, ਨਹੁੰਆਂ ਨਾਲੋਂ ਮਾਸ ਵੱਖਰਾ ਹੁੰਦਾ
ਗਲਤੀਆਂ ਤਾਂ
ਗੱਲ ਹਾਂ, ਉਹੀ ਤਾਂ ਗੱਲ ਹੈ ਵੀ ਫੋਨ
ਹੁੰਦਾਗਾ। ਹਾਂ, ਆਪ ਦਾ ਖੂਨ ਆਪਦਾ ਹੀ ਰਹਿੰਦਾ, ਬਗਾਨਾ ਬਗਾਨਾ ਹੀ ਰਹਿੰਦਾ।
ਗਲਤੀਆਂ ਤਾਂ ਹੁੰਦੀਆਂ ਬਾਈ।
ਤੂੰ ਹੁਣ ਫੋਨ ਮਾਰ ਕੇ ਭਲਾ ਦੀ ਤੂੰ ਕਹਿ ਦਿੱਤਾ ਸੀ ਬੋਲ ਕੇ, ਫੇਰ ਵੀ ਆਊਗੀ ਤੇਰੇ ਰੱਖੜੀ ਬੰਨਣ, ਇਹ ਕਿਵੇਂ ਹੋ ਸਕਦਾ?
ਨਹੀਂ ਪਤਾ ਗੱਲ ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਵੀ ਗਲਤੀ ਤਾਂ ਸਭ ਤੋਂ ਵੱਡੀ ਹੈਗੀ ਭਰਜਾਈ ਦੀ, ਵੀ
ਹਾਂ।
ਹਾਂ।
ਜਿਹੜੀ ਉਹ ਸਾਡੀ ਭੈਣ ਦੇ ਖਿਲਾਫ ਇਹਨੂੰ ਚੱਕ ਦਿੰਦੀ ਹੈ, ਠੀਕ ਹੈ ਕਿ ਨਹੀਂ?
ਚੱਕ ਦਿੰਦੀ।
ਮੰਨ ਕੇ ਚੱਲੋ ਜੇ ਆਹੀ ਹਾਲਾਤ ਉਹਦੇ ਨਾਲ ਹੋਣ, ਉਹਦੀ ਭਰਜਾਈ ਉਹਦਾ ਆਪਦੇ ਭਰਾ ਨੂੰ ਚੱਕ ਦੇਵੇ ਉਹਦੇ ਨੂੰ
ਤੇ ਫੇਰ? ਹਾਂ,
ਫੇਰ
ਵੀ ਆ ਹੁਣ ਹੁਣ ਵੜਨ ਨਾ ਦਈਂ ਇਹਨੂੰ ਇੱਥੇ ਸਾਉਣ ਦੇ ਮਹੀਨੇ, ਠੀਕ ਹੈ ਕਿ ਨਹੀਂ? ਤੇ ਫਿਰ ਉਹਦੇ ਨਾਲ ਕੀ ਹਾਲ ਹੋਵੇ? ਅਸਲ 'ਚ
ਉਹੀ ਤਾਂ ਗੱਲ ਆ,
ਹਾਂ,
ਤਾਂ ਗੱਲ ਹੈ ਨਾ ਵੀ ਆਪਦੇ ਪਰਿਵਾਰ ਨੂੰ ਤਾਂ ਇੱਕ ਜੁੱਕ ਉਹ ਰੱਖਣਾ ਚਾਹੁੰਦੀ ਹੈ ਤੇ ਇੱਧਰਲੇ ਪਰਿਵਾਰ ਨੂੰ ਪਾੜਨਾ ਚਾਹੁੰਦੀ ਹੈ।
ਐ ਨਾ ਸੋਚਦੀਆਂ।
ਐਂ ਤਾਂ ਸੋਚਦੇ ਨਹੀਂ ਨਾ।
ਪਾੜਨਾ ਚਾਹੁੰਦੀ ਹੈ।
ਹਾਂ
ਜਿੰਨੇ ਦਿਨ ਰਹਿ ਗਏ ਨਾ ਰੱਖੜੀ ਚ, ਹੁਣ ਅੱਠ ਦਸ ਦਿਨ ਰਹਿ ਗਏ। ਸਾਡਾ ਨਾ ਭੈਣ ਭਰਾਵਾਂ ਦਾ, ਜਿੱਦਾਂ ਦੀ ਮੰਮੀ ਦੀ ਡੈਥ ਹੋਈ ਆ ਬਾਪੂ ਤੋਂ ਬਾਅਦ, ਅਸੀਂ ਮਹੀਨਾ ਪਹਿਲਾਂ ਫੋਨ ਕਰਨ ਲੱਗ ਪੈਂਦੇ ਇੱਕ ਦੂਜੇ ਨੂੰ। ਉਹਨੇ ਮੈਨੂੰ ਮੈਂ ਉਹ ਉਹਨੇ ਮੈਂ
ਹਾਂ ਵੀ ਭੈਣ ਜੀ, ਆਪਾਂ ਕਰਨ ਲੱਗ ਜਾਂਦੇ ਵੀ ਭੈਣ ਜੀ ਕਦੋਂ ਆਓਗੇ, ਜਾਂ ਜੀਜਾ ਜੀ ਨੂੰ ਨਾਲ ਲਿਆਇਓ, ਵੀ ਆਪਾਂ
ਹਾਂ
ਹਾਂ ਮੈਂ ਹਾਂ ਤੇ
ਤੁਹਾਡੇ ਵਾਸਤੇ ਕੀ ਬਣਾਈਏ ਜਾਂ ਕੀ ਲਿਆਈਏ, ਸੌ ਗੱਲਾਂ ਹੁੰਦੀਆਂ ਆਪਣੀਆਂ। ਹਾਂ, ਫੋਨ ਦੇ ਉੱਤੇ।
ਹੁੰਦੀਆਂ ਹੀ ਆ।
ਹੁਣ ਮੇਰਾ ਮੈਂ ਮੈਂ ਤਾਂ ਜਦੋਂ ਮੂੰਹੋਂ ਹੀ ਉਹਨੂੰ ਕਹਤਾ ਹਨਾ ਵੀ ਮੇਰੇ ਘਰੇ ਨਾ ਬਣੀ, ਮਰਨ ਜਿਉਣ ਦੀ ਸਾਂਝ ਮੁੱਕ ਗਈ, ਮੇਰੀ ਤਾਂ ਹਿੰਮਤ ਹੀ ਨਹੀਂ ਹੁੰਦੀ ਮਾਤਾ ਉਹਨੂੰ ਫੋਨ ਕਰਨ ਦੀ।
ਕੋਈ ਨੀ ਪੁੱਤ, ਤੂੰ ਨਾ ਕਰ ਫੋਨ, ਅਸੀਂ ਕਰਾਂਗੇ। ਮੈਂ ਬੈਠੀ ਆਂ ਤੇਰੀ ਥਾਂ ਤੇ ਮਾਂ, ਮੈਂ ਵੀ ਤੇਰੀ, ਮੇਰੇ ਨੀ ਮੈਂ ਆਖਿਆ ਕਿਵੇਂ ਨਾ ਲੱਗੂਗੀ ਧੀ ਆਪਣੀ।
ਨਹੀਂ ਨਹੀਂ, ਉਹ ਤਾਂ ਉਹ ਨਹੀਂ ਭੱਜਦੀ, ਉਹ ਤਾਂ ਆਪਣੀ ਇੰਨੀ ਕੁੜੀ ਸਿਆਣੀ ਆ ਨਾ, ਉਹ ਫਿਰ ਵੀ ਇਹ ਗੱਲਾਂ ਨੂੰ ਥੁੱਕ ਦੂਗੀ ਵੀ ਚੱਲ ਕੋਈ ਨਹੀਂ, ਮੇਰੀ ਭੈਣ ਭਰਜਾਈ ਨੇ ਮੈਨੂੰ ਕੁਛ ਕਿਹਾ ਸੀ।
ਤੁਹਾਨੂੰ ਬੱਚਿਆਂ ਵਾਂਗੂ ਪਾਲਿਆ ਬਾਈ ਉਹਨੇ।
ਮੈਂ ਉਹੀ ਗੱਲਾਂ ਸੋਚ ਕੇ ਰੋਈ ਜਾਂਦਾ ਸੀ।
ਹਾਂ, ਉਹਦਾ ਦਿਲ ਬਹੁਤ ਵੱਡਾ ਬਾਈ, ਉਹ ਆਜੂਗੀ।
ਹੁਣ ਮੈਂ ਸਕੂਲ ਜਾਣਾ, ਨਿੱਕੇ ਜਿਹੇ ਹੁੰਦੇ ਨੇ, ਮੰਮੀ ਨੇ ਰੋਟੀਆਂ ਲਾਉਣ ਲੱਗ ਪੈਣਾ, ਉਹਨੇ ਮੈਨੂੰ ਚਾਅ ਚਾਅ ਨਾਲ ਪੂਰਾ ਤਿਆਰ ਕਰਨਾ, ਮੇਰੇ ਵਾ ਕੰਗ ਵਾਲਾਂ 'ਚ ਕੰਘੀ ਕੁੰਘੀ ਮਾਰ ਕੇ ਪੂਰਾ ਮੇਰੇ ਪਾਊਡਰ ਪੂਡਰ ਲਾ ਕੇ ਤੋਰਨਾ ਉਹਨੇ ਵਿਚਾਰੀ ਨੇ। ਮੈਂ ਮਾੜੇ ਜਿਹੇ ਪਿੱਛੇ ਪਤਾ ਨਹੀਂ ਕਿਉਂ ਕਹਤਾ, ਮੈਂ ਕਿਹਾ ਮੈਂ ਤੇਰੇ ਨਹੀਂ ਵੜਦਾ, ਤੂੰ ਮੇਰੇ ਨਾਲ ਵੜੀ। ਹੁਣ ਰੱਖੜੀ
ਚੱਲ।
ਨਹੀਂ ਵੀਰੇ, ਕੋਈ ਚੰਗੀਆਂ ਗੱਲਾਂ ਨਹੀਂ ਇਹ,
ਅੱਗੇ ਇਕਬਾਲ
ਹਾਂ,
ਐਵੇਂ ਭਰਜਾਈ ਪਿੱਛੇ ਲੱਗ ਕੇ
ਤੁਹਾਨੂੰ ਪਤਾ ਨਾ ਸਭ
ਇਹ ਤਾਂ ਮਾੜੀ ਗੱਲ ਐ ਨੂੰ ਇਹਦੀ ਵੀ।
ਨਹੀਂ ਨਹੀਂ ਧੀ ਧਿਆਣੀ ਨੂੰ ਮਾੜਾ ਚੰਗਾ ਕਹਿਣਾ।
ਹਾਂ, ਵੀ ਤੂੰ ਆਪਦੇ ਪੇਕੀ ਜਾਣਾ ਚਾਹੁੰਦੀ ਐ ਤੇ ਇਹਦਾ ਵੀ ਜੀ ਕਰਦਾ ਭੈਣ ਨਾਲ ਵਰਤਣ ਨੂੰ।
ਬਿਲਕੁਲ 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 ਆਉਂਦਾ ਜੀ।
ਇੱਕ ਹੀ ਭੈਣ ਰਹਿ ਗਈ, ਮਾਂ ਨੀ ਪਿਓ ਨੀ ਗਾ।
ਉਹਦੇ ਉਹਦੇ ਸਾਰੇ
ਮਾਂ ਨਹੀਂ ਪਿਓ ਨਹੀਂ, ਭਰਾ ਹੀ ਸਾਰਾ ਕੁਛ ਹੈ
ਉਹੀ ਤਾਂ ਗੱਲ ਐ।
ਉਹਦੇ ਸਾਰੇ ਹੀ ਆਉਂਦੇ, ਉਹਦੇ ਸਾਰੇ ਹੀ ਆਉਂਦੇ ਆ, ਮਾਸੀਆਂ, ਮਾਮੇ,
ਤੇ ਭਰਾ ਤੇ ਸਾਰੀਆਂ ਆਸਾਂ ਹੈ।
ਫੇਰ?
ਭੂਆ, ਫੁੱਫੜ, ਸਭ ਅੱਗਾ ਪਿੱਛਾ ਸਾਰੇ ਹੀ ਆਉਂਦੇ ਆ, ਸਾਰਿਆਂ ਕੋਲ ਜਾਂਦੀ ਆ।
ਅੱਛਾ, ਭਾਬੀ ਦੇ ਸਾਰੇ ਆਉਂਦੇ ਆ।
ਤੇ ਬਾਈ ਦੀ ਇੱਕ ਰਿਸ਼ਤੇਦਾਰੀ ਆ।
ਅੱਛਾ, ਤੇ ਇਹ ਸਾਡੀ ਇੱਕ ਰਿਸ਼ਤੇਦਾਰੀ, ਇੱਕ ਸਾਡੀ ਭੈਣ ਸੀਗੀ ਲੱਖਾਂ
ਹਾਂ,
ਬਸ ਉਹਨੇ ਪਿੱਛੇ ਮੇਰਾ ਸਿਰ ਹੀ ਖਾਈ ਗਈ ਜਦੋਂ ਉਹ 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 ਦੂਜਿਆਂ ਦੇ ਆ ਗਈ ਨਾ ਗੁਆਂਢੀਆਂ ਦੇ ਪ੍ਰੋਗਰਾਮ ਤੇ, ਬਸ ਉਦੋਂ ਮੇਰਾ ਸਿਰ ਹੀ ਦਿਮਾਗ ਹੀ ਚੱਟ ਗਈ ਮੇਰਾ।
ਵਰਗੀ, ਤੇ ਉਹ ਉਹ ਉਹਨੂੰ ਆਉਣ ਨਹੀਂ ਦਿੰਦੀ।
ਕਹਿੰਦੀ ਕਿ ਰੱਖ ਲਈ ਤੇਰੀ ਇੱਜ਼ਤ ਤੇਰੇ ਤੇਰੀ ਭੈਣ ਨੇ, ਤੇਰੇ ਤੇਰੇ ਤੇ ਤਾਂ ਖੁਸ਼ ਨਹੀਂ ਗਾ ਸ਼ਰੀਕ, ਤੇ ਉਹਨਾਂ ਦੇ ਆ ਕੇ ਦੋਨੇ ਹੀ ਆ ਕੇ ਖੜ ਗਏ। ਹੁਣ
ਨਹੀਂ ਪਤਾ ਗੱਲ ਕੀ ਹੈ, ਜੇ ਕਿਸੇ ਕੁੜੀ, ਪਤਾ ਗੱਲ ਕੀ ਹੈ ਹਰਿੰਦਰ, ਹੁਣ ਆਪਾਂ ਨੂੰ ਤਾਂ ਪਤਾ ਹੈ, ਇਹਨਾਂ ਦੇ ਸਾਰੇ ਪਰਿਵਾਰ ਦੇ ਵਿੱਚ ਤਾਏ ਚਾਚਿਆਂ 'ਚ ਇੱਕੋ ਹੀ ਕੁੜੀ ਹੈ, ਸਾਰੇ ਭਰਾਵਾਂ ਦੀ ਇੱਕੋ ਹੀ ਕੁੜੀ ਹੈ, ਤੇ ਉਹ ਜੇ ਤਾਏ ਚਾਚੇ ਨੇ ਮਾਣ ਨਾਲ ਧੀ ਧਿਆਣੀ ਨੂੰ ਬੁਲਾ ਲਿਆ
ਜਦੋਂ ਭੈਣਾਂ ਭਰਾਵਾਂ 'ਚ ਫਰਕ ਪਾਉਣਾ ਹੁੰਦਾ। ਹਾਂ, ਇੱਕ ਹੀ ਆ।
ਸੱਦ ਲਿਆ ਤਾਂ ਹਾਂ
ਹਾਂ,
ਤੇ ਉਹਨੂੰ ਆਉਣ ਦਾ ਤਾਂ ਫਰਜ਼ ਬਣਨਾ ਹੀ ਸੀ ਨਾ ਉਹਦਾ।
ਫਰਜ਼ ਬਣਦਾ।
ਹੁਣ ਇਹ ਭਾਬੀ ਪਿੱਛੇ ਲੱਗ ਕੇ ਜੇ ਨਾ ਆਉਂਦੀ ਤਾਂ ਉਧਰ ਤਾਏ ਚਾਚੇ ਵੀ ਗੁੱਸੇ ਹੋ ਜਾਂਦੇ ਵੀ ਸਾਡੀ ਕੱਲੀ ਕੱਲੀ ਤਾਂ ਤੂੰ ਧੀ ਆ ਦੋ ਤਿੰਨ ਘਰਾਂ ਦੇ ਵਿੱਚ।
ਨਾਲੇ ਉਹਦੇ ਵੀ ਉਹਦੇ ਵੀ ਸਹੁਰੇ ਆ, ਉਹਨੇ ਵੀ ਆਪਦਾ ਘਰ ਬਾਰ ਦੇਖਣਾ।
ਹਾਂ ਹਾਂ ਹਾਂ।
ਜਿੱਥੇ ਉਹਦਾ ਘਰ ਵਾਲਾ ਕਹਿੰਦਾ ਅਗਲੀ ਨੂੰ ਜਾਣਾ ਪਊਗਾ।
ਨਹੀਂ ਬਿਲਕੁਲ, ਉਹਦੇ ਮਾਂ ਨੂੰ, ਭਾਜੀ ਨੂੰ ਮਾਣ ਨਾਲ ਕਿਹਾ ਹੋਣਾ ਤੇ ਫਿਰ ਉਹਨਾਂ ਦਾ ਆਉਣ ਦਾ ਫਰਜ਼ ਤਾਂ ਬਣਦਾ ਹੀ ਸੀਗਾ। ਹੁਣ ਭਾਬੀ ਦੇ ਕਹਿਣ ਤੇ ਨਾ ਆਉਣ ਉਹ ਉਹਨਾਂ ਦੇ।
ਹਾਂ। ਹਾਂ।
ਭਲਕੇ ਅਗਲੇ ਵੀ ਕਹਿੰਦੇ ਤੇਰੇ ਪੇਕੇ ਮਰ ਗਏ, ਕਿੱਧਰ ਗਏ? ਕੋਈ ਵੀ ਨਹੀਂ, ਕਿਸੇ ਦੇ ਨਹੀਂ ਜਾਂਦੀ ਆਉਂਦੀ, ਕੋਈ ਆਉਂਦਾ ਜਾਂਦਾ ਨਹੀਂ।
ਨਹੀਂ ਪਤਾ ਗੱਲ ਕੀ ਹੈ ਜੀ, ਮੈਂ ਮਾਂ ਦੇਖੋ ਇਹ ਮਾਂ ਹੈ ਨਹੀਂ ਗੀ, ਬਾਈ ਜੀ ਦੇ ਮਾਂ ਵੀ ਹੈ ਨਹੀਂ, ਪਿਤਾ ਦੀ ਵੀ ਡੈਥ ਹੋਈ ਹੈ, ਤੇ ਉਹ ਚਾਚਾ ਤਾਇਆ ਜੀ ਹੈ ਸਾਰੇ, ਉਹ ਮਾਂ ਪਿਓ ਦਾ ਹੀ ਪਿਆਰ ਦਿੰਦੇ ਆ ਕੁੜੀ ਨੂੰ,
ਹਾਂ।
ਹਾਂ, ਐਵੇਂ ਨਾ ਰੋਈ ਚੱਲ।
ਤੇ ਫਿਰ ਉਹਨਾਂ ਨੂੰ ਤਾਂ ਆਉਣ ਦਾ ਆਉਣਾ ਚਾਹੀਦਾ ਸੀ, ਉੱਥੇ ਆਉਣਾ ਚਾਹੀਦਾ ਸੀ, ਉਹਨੂੰ ਆ ਗਈ ਵਿਚਾਰੀ ਉਹ।
ਮੈਂ ਤਾਂ ਕਹਿਣਾ ਮੈਂ ਤਾਂ ਕਹਿਣਾ ਇਦੋਂ ਤਾਂ ਕੁੜੀ ਸਿਆ ਚੰਗੀ ਹੁੰਦੀ ਨਾ, ਪ੍ਰਾਹੁਣਾ ਹੀ ਮਾੜਾ ਨਿਕਲ ਜਾਂਦਾ, ਜ਼ਮੀਨ ਹੀ ਨਾ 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 ਕਰਾ ਕੇ ਜਾਂਦੀ ਤਾਂ ਸਾਨੂੰ ਵੀ ਸੇਕ ਲੱਗਿਆ ਰਹਿੰਦਾ।
ਬਿਲਕੁਲ ਸਹੀ ਗੱਲ ਆ। ਜੋ ਮੰਗਦੀ ਨਾ ਹਿੱਸਾ ਵੀ ਜਾਂ ਤਾਂ ਸਾਡਾ ਹਿੱਸਾ ਰੱਖ ਇੱਥੇ, ਤੇ ਤੁਸੀਂ ਵੀ ਭੱਜ ਭੱਜ ਵਰਤਣਾ ਸੀ, ਤੇ ਭਾਬੀ ਨੇ ਇਸੇ ਨੇ ਮੂਹਰੇ ਲੱਗ ਲੱਗ ਜਾਣਾ ਸੀਗਾ
ਉਹਨੇ ਤਾਂ ਵਿਚਾਰੀ ਨੇ, ਹਾਂ।
ਜਾਣਾ ਸੀ।
ਵੀ ਸਾਡੇ ਹੱਥੋਂ ਪੈਲੀ ਨਾ ਖੁੱਸ ਜੇ। ਉਹ ਤਾਂ ਕੁੜੀ ਨੇ ਗਲਤੀ ਕਰ ਲਈ ਜਿਹੜੀ ਤੁਹਾਡੇ ਨਾਲ ਪੈਲੀ ਲਵਾਤੀ, ਤੁਹਾਡੇ ਨਾਲ ਚਾਰ ਕਿੱਲੇ ਪੈਲੀ ਲਵਾਤੀ, ਮੰਨ ਕੇ ਚਲੋ ਤੀਹ ਨੂੰ ਸਵਾ ਕਰੋੜ ਦੀ ਪੈਲੀ ਲਵਾਤੀ, ਤੇ ਤੁਸੀਂ ਉੱਥੇ ਪੰਜ ਹਜ਼ਾਰ ਲਾਉਣ ਲੱਗੇ, ਹੁਣ ਤੁਹਾਨੂੰ ਚੁੱਭਦੇ ਆ।
ਪੰਜ ਹਜ਼ਾਰ ਕਿਹਦਾ ਮਨ ਹਜ਼ਾਰ ਦਾ ਸੂਟ ਬਣ ਜਾਂਦਾ ਅੱਜ ਕੱਲ੍ਹ ਤਾਂ। ਅਗਲਾ ਕੀ ਦਿੰਦਾ? ਹਜ਼ਾਰ ਕੱਪੜੇ ਦੇ ਦਿੰਦਾ, ਵੱਧ ਤੋਂ
ਹਾਂ
ਇਹ ਤਾਂ ਪਿਆਰ ਹੁੰਦਾ।
ਵੱਧ ਸ਼ਗਨ ਦੇ ਦਿੰਦਾ। ਕੋਈ ਮਾਣ ਦਾ ਹੀ ਭੁੱਖਾ ਹੁੰਦਾ, ਕੋਈ ਲੈਣ ਦੇਣ ਦਾ ਨਹੀਂ
ਆਹ ਬਿਲਕੁਲ ਜੀ, ਕੋਈ
ਹਾਂ।
ਭੁੱਖਾ ਹੁੰਦਾ ਗਾ।
ਲੈਣ ਦੇਣ ਦਾ ਇੱਜ਼ਤ ਮਾਨ ਦਾ ਹੀ ਭੁੱਖਾਂ ਦਾ ਵੀ ਚੱਲ ਸਾਡੇ ਜਾਂਦਿਆਂ ਦੀ ਕੋਈ ਆਦਰ ਸਤਿਕਾਰ ਹੋ ਜੇ।
ਹਾਂ।
ਮੈਂ ਨਾ ਪਹਿਲਾਂ ਨਾ ਗੱਲ ਨੂੰ ਸੀਰੀਅਸ ਹੀ ਨਹੀਂ ਲੈਂਦਾ ਸੀਗਾ।
ਹਾਂ।
ਪਤਾ ਕੀ ਹੋਇਆ, ਜਿੱਦਾਂ ਦੇ ਤੁਸੀਂ ਮੈਨੂੰ ਕਹਿਣੇ ਹੁੰਦੇ ਹੋ ਨਾ ਵੀ ਪਾਰਟੀ ਕਰ ਲਈਏ, ਉੱਥੇ ਚੱਲੀਏ, ਉੱਥੇ ਚੱਲੀਏ, ਮੈਂ ਨਹੀਂ ਨਾ ਤੁਹਾਡੇ ਨਾਲ ਸਿੱਧੇ ਮੂੰਹ ਗੱਲ ਕਰਦਾ ਹਨਾ।
ਬਿਲਕੁਲ ਬਿਲਕੁਲ ਜੀ।
ਮੈਂ ਨਾ ਅਹ, ਪਿਆ ਸੀਗਾ ਆਈਂ ਸੁੱਤਾ ਪਿਆ, ਮੈਂ ਸੁੱਤੇ ਪਿਆ ਨਾ ਜਿਵੇਂ ਆਪਾਂ ਨੂੰ ਕੁਦਰਤੀ ਸੁਪਨਾ ਆ ਜਾਂਦਾ ਹਨਾ। ਹੁਣ ਮੈਨੂੰ ਤਾਂ ਲੱਗਦਾ ਜਿਵੇਂ ਬ- ਬੇਬੇ ਬਾਪੂ ਦੀ ਆਤਮਾ ਹੀ ਫਿਰਦੀ ਹੋਊਗੀ। ਮੈਨੂੰ ਸੁਪਨਾ ਆਇਆ, ਮੈਂ ਤਾਂ ਬੇਬੇ ਬਾਪੂ ਆ ਗਏ ਸੁਪਨੇ 'ਚ ਦੋਨੇ, ਜਿੱਦਾਂ ਦਾ ਸਾਡਾ ਖਟਾਸ ਹੋਈ ਵੀ ਆ ਭੈਣ ਭਰਾਵਾਂ ਦੀ।
ਅੱਛਾ ਜੀ। ਅੱਛਾ। ਅੱਛਾ।
ਮਾਂ ਮੈਨੂੰ ਕਹਿੰਦੀ ਆਂਦੀ ਤੂੰ ਆਪਦੇ ਜਣੇ ਬਾਹਲਾ ਬਣਿਆ ਫਿਰਦਾ, ਬਾਪੂ ਕੋਲੇ ਖੜਾ ਆਂਦਾ ਸਮਝਾ ਇਹਨੂੰ, ਆਖੇ ਵੀ ਲੋਕ ਕੀ ਆਂਦੇ ਆ।
ਹਾਂ। ਹਾਂ।
ਉਹ ਆਂਦੀ ਜਿਹੜੇ ਤੇਰੇ ਬਾਹਰ ਬੈਠੇ ਆ ਨਾ, ਜਿਹੜੇ ਤੈਨੂੰ ਜਾਂ ਉਂਗਲਾਂ ਲਾਉਣ ਵਾਲੇ ਪਾਸੇ ਵਾਲੇ, ਵੀ ਤੁਹਾਡਾ ਤਾਂ ਪ੍ਰਾਹੁਣਾ ਮਾੜਾ ਹੈ, ਤੁਹਾਡੀ ਤਾਂ ਭੈਣ ਮਾੜੀ ਹੈ।
ਹਾਂ। ਹਾਂ।
ਤੇ ਉਹ ਕਹਿੰਦੀ ਉਹੀ ਬੰਦੇ ਬਹਿ ਕੇ ਕਹਿੰਦੇ ਆ ਵੀ ਇਹ ਤਾਂ ਇਹੋ ਜਿਹਾ ਨਿਕਲਿਆ ਵੀ ਜਿਵੇਂ ਆਪਦੇ ਸਕੇ ਪਿਓ ਦਾ ਹੁੰਦਾ ਹੀ ਨਹੀਂਗਾ।
ਅੱਛਾ। ਅੱਛਾ, ਲੈ ਵੇਖ ਲੋਕ ਕਿੱਥੋਂ ਕਿੱਥੋਂ ਤੱਕ ਤਾਨੇ
ਲੈ ਕਿੱਡੀ ਵੱਡੀ ਗੱਲ ਆ ਬਾਈ।
ਇੱਕ ਪਾਸੇ ਤਾਂ ਤੜਾਉਣ ਨੂੰ ਫਿਰਦੇ ਰਹਿੰਦੇ ਆ,
ਮਾਰਦੇ।
ਹਾਂ।
ਇੱਕ ਪਾਸੇ ਆ ਉਹ ਬਸ ਅੱਗ ਲਾਈ ਦੇ ਡੱਬੂ ਕੰਧ ਤੇ, ਉਹ ਗੱਲ ਆ ਬਸ।
ਹਾਂ, ਅਗਲਾ ਤਾਂ ਵਿੱਥ ਭਾਲਦਾ ਅੱਜ ਕੱਲ। ਉਹੀ ਤਾਂ ਗੱਲ ਹੈ।
ਹਾਂ।
ਇਕਬਾਲ ਆਤਮਾ ਹੈ ਹਨਾ, ਉਹ ਪਤਾ ਨਹੀਂ ਸ਼ਾਇਦ ਕਿਤੇ ਸੱਚੀ ਆਏ ਹੁਣ, ਕੀ ਪਤਾ ਇੱਥੇ ਫਿਰਦੇ ਹੋਣ ਕਿਤੇ। ਤੇ ਉਹ ਮੈਂ ਉਦੋਂ ਦਾ ਐਡਾ ਦਿਮਾਗ ਖਰਾਬ ਹੈ ਨਾ, ਮੈਂ ਕਿਹਾ ਯਾਰ ਐਡੀ ਵੱਡੀ ਗਾਲ ਮੇਰੇ ਮਾਂ ਪਿਓ ਨੂੰ ਕੱਢਦੇ ਲੋਕ ਵੀ ਮੈਂ ਭੈਣ ਨਾਲ ਨਹੀਂ ਵਰਤ।
ਬਿਲਕੁਲ ਜੀ ਬਿਲਕੁਲ ਬਿਲਕੁਲ ਸਹੀ ਗੱਲ।
ਦੇਖ ਕਿੱਡੇ ਕਿੱਡੇ।
ਅਗਲਾ ਕਹਿੰਦਾ ਸਕੀ ਭੈਣ ਨਾਲ ਵਰਤਦਾ ਨਹੀਂ, ਘਰ ਵਾਲੀ ਮਗਰ ਲੱਗਦਾ। ਇਹਨਾਂ ਦੇ ਫਾਦਰ ਸਾਹਿਬ ਹੁੰਦੇ ਸੀ, ਤੁਹਾਨੂੰ ਅਸੀਂ ਤਾਂ ਆਉਣਾ, ਉਹ ਕਦੇ ਝੜਕ ਵੀ ਦੇਣਾ ਉਹਨਾਂ ਨੇ ਸਾਨੂੰ।
ਹਾਂ। ਫੇਰ
ਉਹਨਾਂ ਨੇ ਭੂਆ ਜੀ ਹੋਰਾਂ ਨਾਲ ਇੰਨਾ ਵਰਤਣਾ, ਉਹ ਤਾਂਹੀਓ ਲੋਕ ਕਹਿੰਦੇ ਵੀ ਉਹ ਤੇ ਗਿਆ ਹੀ ਨਹੀਂ, ਵੀ ਉਹ ਤਾਂ ਇੰਨੇ ਵਰਤਦੇ ਹੁੰਦੇ ਸੀਗੇ।
ਆਹੀ ਗੱਲ ਕਹਿੰਦੇ, ਆਹੀ ਗੱਲ ਸੁਪਨੇ 'ਚ ਨਾ, ਆਹੀ ਗੱਲ ਸੁਪਨੇ 'ਚ ਮਾਤਾ ਦੀ, ਤੇਰਾ ਪਿਓ ਮੇਰੇ ਹੁੱਜਾ ਮਾਰਦਾ, ਮੈਨੂੰ ਜਿਉਣ ਨਹੀਂ ਦਿੰਦਾ
ਤੇ ਮੈਨੂੰ ਤਾਂ ਆਪ ਮੈਨੂੰ
ਤੇ ਨਾ ਸਾਡੀ ਸਾਡੀ ਤਾਈ ਜੀ ਨੇ ਕਦੇ ਮੱਥੇ ਵੱਟ ਪਾਇਆ ਸੀ।
ਗਾ। ਅਖੇ ਹਾਂ,
ਉਹਨਾਂ ਕੁੜੀਆਂ ਨਾਲ ਵਰਤਣਾ, ਇੰਨਾ ਕੁੜੀਆਂ ਦੇ ਜਾਣਾ, ਉਹਨਾਂ ਨੇ ਹੱਸ ਹੱਸ ਆਉਣਾ, ਤੀਆਂ ਲਾਉਣੀਆਂ ਘਰਾਂ ਦੇ ਵਿੱਚ, ਇੱਥੇ ਘਰੇ ਬਾਹਰ ਹੀ ਘਰ ਖੁੱਲਾ ਸੀ,
ਤੇ
ਆਹੀ ਗੱਲ, ਆਹੀ ਗੱਲ
ਤੀਆਂ ਲਾ ਲੈਣੀਆਂ ਇੱਥੇ।
ਮੈਂ ਅਸੀਂ ਆਂਢ ਗੁਆਂਢ ਮਾੜੀ ਕੇ ਇੱਕ ਮਾੜਾ ਫੋਨ ਮਾਰਨਾ ਆਈ,
ਮੈਂ
ਹਾਂ, ਤੇ ਬਾਪ ਬਾਪੂ ਹੋਰਾਂ ਨੇ ਇਹਨਾਂ ਦੇ ਨੇ ਤੇ ਇਹ ਕਦੇ ਸੋਚਿਆ ਨਹੀਂ ਸੀਗਾ ਵੀ ਸਾਡਾ ਜਵਾਈ ਭਾਈ ਹੈ, ਤਾਂ ਦੋਸਤਾਂ ਵਾਂਗੂ ਹੀ, ਹਾਂ ਪੁੱਤਰੋ ਕੀ ਖਾਓਗੇ, ਕੀ ਲਿਆਵਾਂ ਤੁਹਾਡੇ ਵਾਸਤੇ, ਹਾਂ ਐਂ ਕਰਨਾ।
ਜਸਵਿੰਦਰ ਭੱਜਿਆ ਆਉਂਦਾ, ਇੱਕ ਮਿੰਟ ਲਾਉਂਦਾ। ਹਾਂ।
ਆਈ ਸੀ ਬਾਈ।
ਤੇ ਫਿਰ ਲੋਕ ਤਾਂਹੀਓ ਕਹਿੰਦੇ ਆ ਵੀ ਇਹ ਤਾਂ ਆਪਦੇ ਪਿਓ ਦਾ ਲੱਗਦਾ ਹੀ ਨਹੀਂ ਜਿਹੜਾ ਕੁੜੀ ਨੂੰ ਧੱਕਾ ਦੇਈ ਬੈਠਾ।
ਆਹੀ ਗੱਲ ਸੀ ਮਾਤਾ ਨਾ ਸੁਪਨੇ 'ਚ ਉਹੀ ਗੱਲ, ਬਾਪੂ ਕੋਲੇ ਖੜਾ, ਕਹਿੰਦਾ ਉਹ ਗੱਲ ਦੱਸ ਜਿਹੜੀ ਮੈਂ ਤੈਨੂੰ ਆਖੀ ਸੀ, ਵੀ ਮੈਂ ਤਾਂ ਅੱਖ ਖੁੱਲੀ, ਮੈਂ ਤਾਂ ਉਸ ਤੋਂ ਬਾਅਦ ਉਹਦੇ ਤੋਂ ਸੌਂ ਹੀ ਨਹੀਂ ਸਕਿਆ।
ਹਾਂ,
ਆਂਦਾ ਕਿ ਵੀ ਲੋਕ ਆਂਦਾ ਜਿਹੜੇ ਇਹਨੂੰ ਇਹਨੂੰ ਉਂਗਲਾਂ ਲਾਉਂਦੇ ਨਾ ਕੰਜਰ ਨੂੰ, ਵੀ ਤੇਰਾ ਤੁਹਾਡਾ ਤਾਂ ਪ੍ਰਾਹੁਣਾ ਮਾੜਾ ਹੈ, ਤੁਹਾਡੀ ਤਾਂ ਕੁੜੀ ਮਾੜੀ ਹੈ।
ਹੂੰ।
ਆਂਦਾ ਉਹੀ ਲੋਕ ਆਂਦੇ ਆ ਵੀ ਇਹਦਾ ਪਿਓ ਤਾਂ ਆਪਦੇ ਪਿਓ ਦਾ ਹੀ ਸੀਗਾ, ਉਹਨੂੰ ਤਾਂ ਵਰਤਣਾ ਆਉਂਦਾ ਸੀ ਸਾਰਿਆਂ ਨਾਲ, ਇਹ ਪਤਾ ਨਹੀਂ ਕਿਹੋ ਜਿਹਾ ਕਬੀਰ ਨਿਕਲ ਗਿਆ, ਇਹਨੂੰ ਵਰਤਣਾ ਹੀ ਨਹੀਂ ਆਉਂਦਾ ਗਾ।
ਹੂੰ
ਹੁਣ ਮੈਂ ਤਾਂ ਇਹ ਸੋ ਅਸਲ ਮਾਤਾ ਇਹ ਸੋਚਦਾ ਵੀ ਬੰਦਾ ਫਸ ਜਾਂਦਾ ਨਾ, ਵੀ ਮੈਂ ਹੁਣ ਜੇ ਮੈਂ ਘਰ ਵਾਲੀ ਦੀਆਂ ਸੁਣੀਆਂ ਤਾਂ ਮੈਂ ਭੈਣ ਨਾਲੋਂ ਖਤਮ ਹੋ ਗਿਆ, ਮੈਂ ਮੇਰਾ ਗੁੱਟ ਰਹੂਗਾ ਖਾਲੀ, ਆਉਂਦੀ ਨਹੀਂ ਮੈਨੂੰ ਪਤਾ।
ਹਾਂ ਪੁੱਤ, ਫਸ ਜਾਂਦਾ। ਨਹੀਂ, ਅਸੀਂ ਫੋਨ ਕਰ ਦਈਏ? ਜੇ ਤੂੰ ਕਹਿਣਾ ਤਾਂ ਅਸੀਂ ਫੋਨ ਕਰ ਦਿੰਨੇ ਤਾਂ ਤੇਰੇ ਸਾਡੇ ਫੋਨ ਤੇ ਆ ਜੂਗੀ।
ਉਹਨੇ ਨਹੀਂ ਆਉਣਾ ਯਾਰ, ਨਹੀਂ ਆਉਣਾ ਉਹਨੇ।
ਸਿੱਖੋ, ਤੂੰ ਐਂ ਕਰ ਯਾਰ, ਜੇ ਆਹੀ ਗੱਲ ਹੈ ਨਾ, ਇੱਕ ਮਿੰਟ ਤੈਨੂੰ ਹੁਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ। ਤੂੰ ਜਾ ਭੈਣ ਨੂੰ ਫੋਨ ਕਰ ਲਿਆ, ਕਰ ਬਾਹਰ ਮਾੜਾ ਜਾ ਕੇ,
ਜਾ ਪੁੱਤ, ਤੂੰ ਲੈ ਕੇ ਲੈ।
ਲੈ ਮੈਂ ਹੁਣੇ ਲਾਉਣਾ ਫੋਨ।
ਜਾਂ ਲਾ ਚੱਕ
ਸਾਡਾ
ਮੈਂ
ਉੱਥੋਂ ਫੋਨ
ਖੂਨ,
ਕਰ ਕਰਦਾ ਮੈਂ ਗੱਲ।
ਚੱਕ,
ਸਾਡਾ ਖੂਨ ਬਹੁਤ ਜ਼ਹਿਰੀ ਆ, ਉਹਨੇ ਨਹੀਂ ਆਉਣਾ।
ਜਾਂ ਬਾਹਰ ਜਾ ਕੇ ਗੱਲ ਕਰ ਲੈ।
ਨਹੀਂ ਬਾਈ,
ਮੈਂ ਹੀ ਤਾਂ ਉਹਨੂੰ ਕਿਹਾ ਸੀ ਮੇਰੇ ਘਰੇ ਨਾ ਵੜੀ ਆ, ਉਹਨੂੰ ਕਿਹੜਾ।
ਮੈਂ ਕਰਦਾ ਫੋਨ ਤੇ ਗੱਲ ਕਰ।
ਉਧਰ ਦੇਖ ਮਾੜਾ ਜਿਹਾ, ਮਾਰੀ ਜਾਤ ਮਾੜੀ ਜੀ ਉਧਰ।
ਬਸ ਬਹਿ ਜਾਓ, ਕੋਈ ਨਹੀਂ ਭੈਣ ਭਰਾ ਬਹਿ ਜਾਓ।
ਅਸੀਂ ਤਾਂ ਪਹਿਲਾਂ ਹੀ ਗੱਲ ਕਰੀ ਸੀਗੀ ਕੱਲ, ਤੇ ਭੈਣ ਜੀ ਤਾਂ ਬਾਹਰ ਖੜੇ ਸੀਗੇ।
ਹੋਰ ਬਸ ਪੁੱਤ, ਚੱਲ ਹੁਣ ਤੂੰ ਆਂਦੀ ਸੀ ਭੈਣ ਨਹੀਂ ਆਉਂਦੀ, ਭੈਣ ਆ ਗਈ, ਹੁਣ ਬਹਿ ਕੇ ਗੱਲਾਂ ਕਰੋ। ਤਿੰਨ ਦਿਨਾਂ ਦਾ ਪਿਆਰ ਹੋਈ ਜਾਂਦਾ ਅੱਗੇ।
ਬਾਈ ਤੁਸੀਂ ਨਾ ਹੁਣ ਭੈਣ ਆ ਗਈ।
ਆਇਓ ਸਿੱਖੋ, ਬੈਠੋ।